ਸਾਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਜਾ ਕੇ ਹਿਰਦੇ ਸਾਚ ਹੈ, ਤਾ ਕੇ ਹਿਰਦੇ ਆਪ। ਕਬੀਰਦਾਸ ਜੀ ਕਹਿੰਦੇ ਕਿ ਸੱਚ ਦੇ ਬਰਾਬਰ ਕੋਈ ਤਪੱਸਿਆ ਨਹੀਂ ਹੈ। ਸੱਚ ਦਾ ਸਾਹਮਣਾ ਕਰਨਾ ਬਹੁਤ ਮੁਸ਼ਕਿਲ ਨਾਲ ਭਰਿਆ ਹੋਇਆ ਹੈ। ਝੂਠ ਦੇ ਬਰਾਬਰ ਕੋਈ ਪਾਪ ਨਹੀਂ ਹੈ। ਜੋ ਵਿਅਕਤੀ ਸੱਚ ਬੋਲਦਾ, ਪਰਮ ਪਿਤਾ ਪਰਮਾਤਮਾ ਵੀ ਉਸਦੇ ਹਿਰਦੇ, ਉਸਦੇ ਦਿਲ ਦੇ ਵਿੱਚ ਵਾਸ ਕਰਦੇ ਨੇ। ਤਾਂ ਅੱਜ ਮੈਂ ਇੱਕ ਕਵਿਤਾ ਲਿਖੀ ਆ, ਉਸ ਦਾ ਸ਼ੀਰਸ਼ਕ ਹੈਗਾ ਸੱਚ, ਸੱਚਾਈ। ਤੇ ਮੈਂ ਆਪ ਲਿਖੀਆਂ ਇਸ ਦੀਆਂ ਲਾਈਨਾਂ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ ਹੈ। ਸੱਚ ਦੀ ਹਮੇਸ਼ਾ ਜਿੱਤ ਹੁੰਦੀ, ਪਰ ਲੋਕਾਂ ਦੀ ਭੀੜ ਤੋਂ ਅਲੱਗ ਤੁਰਨਾ ਪੈਂਦਾ। ਸੱਚ ਦੀ ਹਮੇਸ਼ਾ ਜਿੱਤ ਹੁੰਦੀ, ਪਰ ਲੋਕਾਂ ਦੀ ਭੀੜ ਤੋਂ ਅਲੱਗ ਤੁਰਨਾ ਪੈਂਦਾ। ਸੱਚ ਦੇ ਰਸਤੇ ਔਖੇ, ਮੁਸ਼ਕਿਲ, ਪਰ ਮੰਜ਼ਿਲ ਤੇ ਪਹੁੰਚਾਉਂਦੇ ਨੇ। ਸੱਚ ਦੀ ਸਾਰੀ ਉਮਰ ਕਦਰ ਨਹੀਂ ਹੁੰਦੀ, ਪਰ ਅਖੀਰਲੇ ਪਲ ਬਹੁਤ ਨਿਆਰੇ ਨੇ। ਸੱਚ ਤੇ ਖੜ੍ਹੇ ਰਹਿਣਾ, ਸੱਚ ਬੋਲਣਾ, ਸੱਚ ਸੁਣਨਾ ਜ਼ਹਿਰ ਦੇ ਘੁੱਟ ਪੀਣ ਦੇ ਸਮਾਨ ਹੈ। ਸੱਚ ਨੂੰ ਕੋਈ ਸਮਝੇ ਨਾ, ਪਰ ਸੱਚ ਆਪਣੇ ਆਪ ਵਿੱਚ ਹੀ ਇੱਕ ਅਨੋਖੀ ਹੋਂਦ ਹੈ। ਸੱਚ ਦੇ ਵਿੱਚ ਰੱਬ ਵਸਦਾ, ਪੂਰੀ ਕੁਦਰਤ ਸਾਥ ਨਿਭਾਵੇ। ਸੱਚ ਦੀ ਕਹਿੰਦੇ ਕਦੀ ਹਾਰ ਨਹੀਂ ਹੁੰਦੀ, ਪਰ ਸੱਚ ਹਾਰ ਹਾਰ ਕੇ ਹੀ ਜਿੱਤ ਪ੍ਰਾਪਤ ਕਰਦਾ। ਸੱਚ ਦਾ ਜਾਮਾ ਰੱਬ ਨਾਲ ਮਿਲਾਵੇ, ਸੱਚ ਦਾ ਜਾਮਾ ਰੱਬ ਨਾਲ ਮਿਲਾਵੇ, ਤਾਂ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ। ਪਰਮ ਪਿਤਾ ਪਰਮਾਤਮਾ ਵੀ ਸੱਚ ਦੇ ਨਾਲ ਖੜ੍ਹੇ ਹੈ। Thank you.